ਤੇ ਉਹ ਦੇਖੋ ਵੀਰੋ, ਤੇ ਉਹ ਬੈਠੇ ਉੱਪਰ ਦੇਖੋ, ਤੇ ਆ ਸਾਹਮਣੇ ਦੇਖੋ ਬੈਠੇ, ਤੇ ਆਹ ਦੇਖ ਇੱਕ ਉਹ ਬੈਠਾ ਠੰਡ 'ਚ, ਤੇ ਦੋ ਤਿੰਨ ਉਹ ਭੱਜੇ ਜਾ ਰਹੇ ਆ। ਤੇ ਉਹ ਦੇਖੋ ਸਾਹਮਣੇ ਬੈਠੇ ਕਿੰਨੇ ਬੈਠੇ, ਇੱਕ ਇਹ ਬੈਠਾ ਤੇ ਇੱਕ ਇਹਦੇ ਉੱਪਰ, ਬਾਕੀ ਉਹ ਫਿਰ ਰਿਹਾ ਅੱਗੇ। ਤੇ ਇੱਧਰ ਹੁਣ ਕਣਕ ਬੀਜ ਗਈ, ਤੁਹਾਨੂੰ ਮੈਂ ਦੱਸਿਆ ਸੀ ਵੀ ਜਿੱਦਣ ਇੱਧਰ ਕਣਕ ਬੀਜ ਗਈ ਉੱਦਣ ਇਹਨਾਂ ਨੇ ਨਿਕਲ ਜਾਣਾ। ਤੇ ਪੱਟ ਪੱਟ ਕੇ ਵੀਰੋ ਕਣਕ ਦਾ ਦੇਖੋ ਲਵੇ ਲਵੇ ਕੀ ਹਾਲ ਕਰਤਾ, ਟੋਏ ਪੱਟ ਪੱਟ ਕੇ ਕਣਕ ਖਾਂਦੇ ਆ। ਤੇ ਇੱਕ ਆ ਬੈਠਾ ਦੇਖੋ। ਲੈ ਮਿੱਤਰੋ, ਸਵੇਰੇ ਅੱਠ ਵੱਜ ਗਏ ਤੇ ਧੁੰਦ ਚੈੱਕ ਕਰੋ। ਤੇ ਅੱਜ ਹੈਗੀ ਆ ਅਠਾਰਾਂ ਨਵੰਬਰ ਤੇ ਧੁੰਦ ਦੇਖੋ ਵੀਰੋ, ਥੋੜ੍ਹੀ ਬਹੁਤੀ ਤਾਂ ਹੁਣ ਘੱਟ ਗਈ, ਪਰ ਸਵੇਰੇ ਬਹੁਤ ਧੁੰਦ ਸੀ ਤੇ ਵੀ ਬਹੁਤ ਪੈ ਰਹੀ ਆ, ਤੇ ਸਵੇਰੇ ਤਾਂ ਕੁਝ ਨਹੀਂ ਦਿਖ ਰਿਹਾ ਸੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਫਿਰ ਤੁਹਾਡਾ ਇੱਕ ਨਵੇਂ ਦਿਨ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਵੀਰੋ ਅੱਜ ਹੋ ਗਈ ਅਠਾਰਾਂ ਨਵੰਬਰ ਤੇ ਧੁੰਦ ਬਹੁਤ ਅੱਜ, ਸਵੇਰ ਕੇ ਵੱਜ ਗਏ ਅੱਠ ਤੇ ਚੈੱਕ ਕਰੋ ਮੇਰੇ ਪਿੱਛੇ ਧੁੰਦ, ਤੇ ਮੌਂਕੀ ਬਹੁਤ ਆ ਗਏ ਸਵੇਰੇ ਸਵੇਰੇ। ਤੁਹਾਨੂੰ ਦਿਖਾਉਂਦੇ ਆ ਕਿਵੇਂ ਕਣਕਾਂ ਦਾ ਨੁਕਸਾਨ ਕਰਦੇ ਆ, ਤੁਹਾਨੂੰ ਹੁਣ ਦਿਖਾਵਾਂਗੇ। ਤੇ ਉਹ ਵੜ ਗਏ ਵੀਰੋ ਨਹਿਰ 'ਚ ਨੀਚੇ, ਉਹ ਦੇਖੋ ਸਾਹਮਣੇ, ਤੇ ਸਾਰੇ ਭੱਜ ਗਏ ਹੁਣ ਮੈਨੂੰ ਦੇਖ ਕੇ। ਤੇ ਪਹਿਲਾਂ ਇੱਧਰ ਸਾਰੇ ਖੇਤ 'ਚ ਵੜੇ ਹੋਏ ਸੀ, ਕਿਉਂਕਿ ਇੱਧਰ ਕਣਕ ਕੁਣਕ ਬੀਜ ਗਈ ਹੁਣ ਸਾਰੇ ਖੇਤਾਂ ਵਿੱਚ। ਤੇ ਹੁਣ ਇਹ ਪੱਟ ਪੱਟ ਕੇ ਕਣਕ ਖਾਣਗੇ, ਕਿਉਂਕਿ ਤੁਹਾਨੂੰ ਪਤਾ ਹੀ ਹੈ ਵੀਰੋ, ਜਿਹੜੇ ਦਾਣੇ ਹੁੰਦੇ ਆ ਕਣਕ ਦੇ, ਉਹਨਾਂ ਨੂੰ ਇਹ ਪੱਟ ਪੱਟ ਕੇ ਖਾਂਦੇ ਆ। ਦੇਖੋ ਲਵੇ ਲਵੇ ਕੀ ਹਾਲ ਕਰਤਾ। ਤੇ ਉਹ ਫੇਰ ਨਿਕਲਿਆ ਦੇਖੋ ਸਾਹਮਣੇ, ਤੇ ਮੇਰੇ ਤੋਂ ਡਰ ਕੇ ਭੱਜੇ, ਬਾਕੀ ਉਹ ਚੜ੍ਹ ਰਹੇ ਉੱਪਰ। ਤੇ ਆਹ ਕਰਦੇ ਆ ਇੱਥੇ ਨੁਕਸਾਨ ਦੇਖੋ ਕਣਕ ਲਵੇ ਲਵੇ ਵੀਰੋ, ਇਹਨਾਂ ਨੇ ਹੋਣ ਨਹੀਂ ਦੇਣੀ ਜਿਹੜੀ ਕਣਕ ਹੁੰਦੀ ਆ। ਵੀਰੋ ਦੇਖੋ, ਦੇਖ ਸਕਦੇ ਹੋ ਤੁਸੀਂ ਬਾਂਦਰ ਦੇਖ ਹੀ ਲਏ ਹੁਣ। ਤੇ ਧੁੰਦ ਬਹੁਤ ਜ਼ਿਆਦਾ ਪੈ ਰਹੀ ਅੱਜ, ਤੇ ਤੁਹਾਨੂੰ ਮੈਂ ਦੱਸਿਆ ਵੀਰੋ ਅਠਾਰਾਂ ਨਵੰਬਰ ਅੱਜ, ਤੇ ਇਸ ਵਾਰ ਧੁੰਦਾਂ ਬਹੁਤ ਜਲਦੀ ਪੈਣ ਲੱਗ ਗਈਆਂ, ਕਿਉਂਕਿ ਇਹ ਧੁੰਦਾਂ ਪਹਿਲਾਂ ਦਸੰਬਰ ਜਨਵਰੀ ਦੇ ਮਹੀਨੇ 'ਚ ਪੈਂਦੀਆਂ ਸੀ, ਪਰ ਹੁਣ ਛੇਤੀ ਪੈਣ ਲੱਗੀਆਂ, ਤੇ ਇਸ ਕਰਕੇ ਠੰਡ ਬਹੁਤ ਹੋ ਗਈ। ਤੇ ਬਚਾਓ ਰੱਖਿਓ ਕਰੋ ਆਪਣਾ। ਤੇ ਧੁੰਦ ਦੇਖੋ ਇੱਧਰ ਚੈੱਕ ਕਰੋ, ਤੇ ਇੱਕ ਬਾਂਦਰ ਉਹ ਬੈਠਾ ਸਾਹਮਣੇ ਦੇਖੋ ਵੀਰੋ, ਲੱਗ ਰਿਹਾ ਕਣਕ ਖਾਣ ਖੇਤਾਂ 'ਚੋਂ ਕੱਢ ਕੱਢ ਕੇ। ਬਾਕੀ ਮੇਰੇ ਪਿੱਛੇ ਉਹ ਦੇਖੋ ਵੀਰੇ, ਪਿੱਛੇ ਫੇਰ ਕਿੰਨੇ ਵੜ ਗਏ ਖੇਤਾਂ 'ਚ, ਤੇ ਇੱਦਾਂ ਨੁਕਸਾਨ ਕਰਦੇ ਆ ਦੇਖੋ। ਤੇ ਬਾਕੀ ਤੁਹਾਨੂੰ ਹੋਰ ਦਿਖਾਉਂਦੇ ਆ ਇੱਕ, ਉਹ ਸਾਹਮਣੇ ਦੇਖੋ, ਉਹ ਭੱਜ ਗਿਆ ਮੇਰੇ ਤੋਂ ਡਰ ਕੇ। ਤੇ ਧੁੰਦ 'ਚ ਵੀ ਨਹੀਂ ਟਿਕਦੇ, ਠੰਡ ਬਹੁਤ ਹੋ ਰਹੀ ਆ। ਉਹ ਭੱਜ ਗਿਆ ਦੇਖੋ ਵੀਰੇ। ਤੇ ਧੁੰਦ ਦੇਖੋ, ਚੈੱਕ ਕਰ ਲਓ ਕਿੰਨੀ ਧੁੰਦ ਠੰਡ ਹੋ ਗਈ। ਤੇ ਬਾਕੀ ਵੀਰੋ ਇੱਧਰ ਆਪਾਂ ਬੀਜੀ ਹੋਈ ਆ ਸਰ੍ਹੋਂ, ਤੇ ਸਰ੍ਹੋਂ ਹਲੇ ਛੋਟੀ ਛੋਟੀ ਆ ਤੇ ਕਾਫੀ ਦਿਨ ਹੋ ਗਏ, ਤੇ ਠੰਡ ਕਾਰਨ ਵੀਰੋ ਇਹ ਵੀ ਥੋੜ੍ਹੀ ਜਿਹੀ ਆਰਾਮ ਆਰਾਮ ਨਾਲ ਉੱਗ ਰਹੀ ਆ, ਕਿਉਂਕਿ ਠੰਡ ਜ਼ਿਆਦਾ ਹੋ ਗਈ, ਨਵੰਬਰ ਮਹੀਨਾ ਮੈਂ ਤੁਹਾਨੂੰ ਦੱਸਿਆ। ਅਤੇ ਇੱਧਰ ਦੇਖੋ, ਇੱਕ ਆ ਫਿਰ ਰਿਹਾ ਸ਼ੈਤਾਨ, ਉਹ ਭੱਜ ਗਿਆ ਦੇਖੋ। ਅਤੇ ਸਰ੍ਹੋਂ ਸਰ੍ਹੋਂ ਘੱਟ ਹੀ ਖਾਂਦੇ ਆ ਵੀਰੇ ਇਹ, ਅਤੇ ਕਣਕ ਕੁਣਕ ਤੁਹਾਨੂੰ ਮੈਂ ਦੱਸਿਆ ਵੀ ਕਣਕ ਦੇ ਜਿਹੜੇ ਦਾਣੇ ਕੱਢ ਕੱਢ ਕੇ ਖਾਂਦੇ ਆ। ਅਤੇ ਬਾਕੀ ਉਹ ਪਿੱਛੇ ਆਪਣੇ ਖੇਤਾਂ 'ਚ ਬਹੁਤ ਵੜ ਗਏ ਅਤੇ ਤੁਹਾਨੂੰ ਦਿਖਾਉਂਦੇ ਹਾਂ। ਅਤੇ ਇਸ ਕਰਕੇ ਬਹੁਤ ਰਾਖੀ ਰੱਖਣੀ ਪੈਂਦੀ ਆ। ਅਤੇ ਏਰੀਆ ਆਪਾਂ ਤੁਹਾਨੂੰ ਦਿਖਾ ਤਾ, ਉਹੀ ਆ ਜਿੱਥੇ ਤੇਂਦੂਏ ਤੂੰਦੂਏ ਦੇ ਬਹੁਤ ਰੌਲੇ ਚੱਲੇ ਸੀ ਪਹਿਲਾਂ। ਅਤੇ ਬਾਕੀ ਕਾਲੂ ਆਪਣਾ ਹੈ ਨਹੀਂ ਅੱਜ, ਕਿਧਰੇ ਹੋਰ ਏਰੀਏ 'ਚ ਲੰਘਿਆ ਹੋਇਆ। ਅਤੇ ਬਾਂਦਰ ਦਿਖਾਉਂਦੇ ਆ ਤੁਹਾਨੂੰ ਪਹਿਲਾਂ ਜਾ ਕੇ ਉੱਧਰ। ਅਤੇ ਕਿਵੇਂ ਦੇਖੋ, ਮੈਂ ਉੱਧਰੋਂ ਲੰਘ ਕੇ ਆ ਜਦ ਭੱਜ ਗਏ ਸੀ, ਹੁਣ ਫੇਰ ਉੱਥੇ ਜਾ ਕੇ ਵੜ ਗਏ। ਅਤੇ ਉਹ ਦੇਖੋ ਵੀਰੋ, ਧੁੰਦ ਜਿਹੀ ਪੈ ਰਹੀ ਆ, ਦਿਖ ਨਹੀਂ ਰਹੀ ਤੁਹਾਨੂੰ, ਕੋਲ ਦਿਖਾ ਕੇ ਦਿਖਾ ਜਾਂ ਕੇ ਦਿਖਾਉਂਦੇ ਆ, ਪਰ ਹੁਣ ਭੱਜ ਜਾਣਗੇ ਉਹ। ਅਤੇ ਕਿੱਲਾ ਨਾ ਕੱਲ੍ਹ ਹੀ ਬੀਜਿਆ ਆਪਾਂ ਕਣਕ ਦਾ। ਅਤੇ ਦੇਖੋ ਬਾਂਦਰਾਂ ਨੇ ਕਿਵੇਂ ਵੜ ਰਹੇ ਆ, ਸਾਰੇ ਕਣਕ ਕੱਢ ਰਹੇ ਆ ਵਿੱਚੋਂ, ਜਿਹੜੀ ਕਣਕ ਪੱਗ ਆਈ ਆ, ਅਤੇ ਉਹਨੂੰ ਕੱਢ ਕੱਢ ਕੇ ਦਾਣੇ ਖਾਂਦੇ ਆ। ਅਤੇ ਉਹ ਸਾਹਮਣੇ ਦੇਖੋ ਕਿੰਨੇ ਵੜ ਰਹੇ ਆ, ਅਤੇ ਕੋਲ ਜਾ ਕੇ ਦਿਖਾਉਂਦੇ ਆ, ਪਰ ਇਹ ਭੱਜ ਜਾਣਗੇ ਮੇਰੇ ਤੋਂ ਡਰ ਕੇ। ਅਤੇ ਦੇਖੋ ਵੀਰੋ ਕਿਵੇਂ ਡਹਿਰਾਂ ਹੀ ਡਹਿਰਾਂ ਲੱਗੀਆਂ। ਅਤੇ ਉਹ ਭੱਜ ਗਏ ਦੇਖੋ ਵੀਰੋ ਕਿੰਨੇ। ਅਤੇ ਉਹ ਦੇਖੋ, ਦੇਖੋ ਉਹ ਸਾਹਮਣੇ ਦੇਖੋ ਕਿਵੇਂ ਖਾ ਰਿਹਾ ਵਿੱਚੋਂ ਕੱਢ ਕੱਢ ਕੇ, ਉਹ ਦੇਖੋ। ਅਤੇ ਉਹ ਦੇਖੋ ਸਾਹਮਣੇ, ਅਤੇ ਉਹ ਦੇਖੋ ਕਿੰਨੇ ਭੱਜ ਗਏ। ਅਤੇ ਉਹ ਦੇਖ ਆਰਾਮ ਨਾਲ ਕਿਵੇਂ ਖਾ ਰਿਹਾ, ਮੇਰੇ ਤੋਂ ਵੀ ਨਹੀਂ ਡਰ ਰਿਹਾ ਦੇਖੋ। ਇਹ ਆਹ ਦੇਖੋ ਬੈਠਾ ਕੋਲ ਜਾਂਦੇ ਆ ਇਹਦੇ। ਅਤੇ ਦੇਖੋ ਕੀ ਭੱਜੇਗਾ, ਅਤੇ ਭੱਜ ਗਿਆ ਉਹ ਦੇਖੋ, ਉਹ ਭੱਜ ਗਿਆ ਵੀਰੋ। ਅਤੇ ਡਰ ਨਹੀਂ ਰਿਹਾ ਹਾਲੇ ਵੀ, ਆਰਾਮ ਆਰਾਮ ਨਾਲ ਆ ਰਿਹਾ। ਦੇਖੋ ਇਹਨਾਂ ਨੂੰ ਡਰ ਪਿਆ ਹੀ ਨਹੀਂ ਕਿਸੇ ਦਾ। ਤੇ ਉਹ ਦੇਖੋ ਕਿੰਨੇ ਲੱਗ ਰਹੇ ਆ। ਅਤੇ ਦੇਖੋ ਵੀਰੋ, ਦੇਖੋ ਉਹ ਥਰਾ ਭਲਾ ਹੋ ਜੇ, ਇਹ ਤਾਂ ਨਹੀਂ ਕਣਕ ਹੋਣ ਦਿੰਦੇ ਐਤਕੀ। ਅਤੇ ਉਹ ਦੇਖੋ ਵੀਰੋ, ਡਾਰਾਂ ਦੀ ਡਾਰਾਂ ਨਿਕਲ ਰਹੀਆਂ। ਅਤੇ ਉਹ ਵੜ ਗਏ ਸਾਰੇ ਇੱਧਰ, ਉਹ ਚੜ੍ਹ ਗਏ ਦੇਖੋ ਉੱਪਰ ਸਾਰੇ। ਅਤੇ ਆਹ ਦੇਖੋ, ਅਤੇ ਆਹ ਚੜ੍ਹ ਗਏ ਦੇਖੋ ਕਿ ਟਾਹਲੀਆਂ ਦੇ ਉੱਤੇ, ਉਹ ਦੇਖੋ ਕਿਵੇਂ। ਖੜ੍ਹ ਜਾਓ ਸਾਰੀ। ਅਤੇ ਇਸ ਕਰਕੇ ਵੀਰੋ ਦੇਖੋ, ਇਹ ਬਹੁਤ ਦੇ ਹੋਏ ਕਿੱਲੇ ਦੇ ਸਾਰੇ ਦੇ ਕਿਵੇਂ ਦੇਖੋ ਡਲੇ ਡੁਲੇ ਪੱਟ ਪੱਟ ਕੇ ਵਗਾ ਤੇ ਇਹਨਾਂ ਨੇ, ਅਤੇ ਟੋਏ ਪੱਟਦੇ ਆ। ਦੇਖੋ ਸਾਰੀ ਕਿਵੇਂ ਮਿੱਟੀ ਖਿਲਾਰਤੀ। ਇਹ ਕਣਕ ਨਹੀਂ ਹੋਣ ਦਿੰਦੇ ਵੀਰੋ ਲਵੇ ਲਵੇ, ਇਸ ਕਰਕੇ ਆਪਾਂ ਨੂੰ ਰਾਖੀ ਬਹੁਤ ਰੱਖਣੀ ਪੈਂਦੀ ਹੈ ਇਹਨਾਂ ਦੀ। ਅਤੇ ਉਹ ਦੇਖੋ ਕਿਵੇਂ ਚੜ੍ਹ ਚੜ੍ਹ ਕੇ ਬੈਠ ਗਏ, ਅਤੇ ਉਹ ਨਿਕਲਿਆ ਫੇਰ ਦੇਖੋ। ਦੇਖੋ ਮੈਂ ਮੇਰੇ ਕਰਕੇ ਭੱਜ ਗਏ, ਹੁਣ ਸਾਰੇ ਉੱਪਰ ਚੜ੍ਹ ਗਏ। ਅਤੇ ਮੈਨੂੰ ਥੋੜ੍ਹਾ ਜਿਹਾ ਅੱਗੇ ਜਾਣ ਦਿਓ, ਫਿਰ ਇਹ ਨਿਕਲ ਕੇ ਵੜ ਜਾਣਗੇ ਕਿੱਲੇ 'ਚ। ਇਸ ਕਰਕੇ ਆਪਾਂ ਨੂੰ ਕਾਲੂ ਹਮੇਸ਼ਾ ਇੱਥੇ ਹੀ ਲਿਆਉਣਾ ਰੱਖਣਾ ਪੈਂਦਾ। ਅਤੇ ਉਹ ਦੇਖੋ ਇੰਤਜ਼ਾਰ ਕਰ ਰਹੇ ਆ ਵੀ ਮੈਂ ਲੰਘਾਂ ਤਾਂ ਇਹ ਫੇਰ ਵੜਨਗੇ ਵਿੱਚ।
ਤੁਸੀਂ ਦੇਖ ਹੀ ਸਕਦੇ ਹੋ ਵੀਰੋ, ਬਾਂਦਰ ਜਿਹੜੇ ਆਪਣੇ ਖੇਤਾਂ 'ਚ ਕਿਵੇਂ ਕਣਕਾਂ ਨੁਕਸਾਨ ਕਰਦੇ ਆ, ਤੇ ਇਸ ਕਰਕੇ ਆਪਾਂ ਨੂੰ ਰਾਖੀ ਰੱਖਣੀ ਬਹੁਤ ਪੈਂਦੀ ਆ। ਤੇ ਸਵੇਰ ਦੇ ਵੀਰੋ ਸੱਤ ਅੱਠ ਦਾ ਟਾਈਮ ਆ ਤੇ ਕਿਵੇਂ ਵੜ ਰਿਹਾ ਦੇਖੋ, ਡਾਰਾਂ ਦੀ ਡਾਰਾਂ। ਧੁੰਦ ਫੁੱਲ ਪੈ ਰਹੀ ਅੱਜ ਤੇ ਬਾਕੀ ਤੁਹਾਨੂੰ ਦਿਖਾ, ਬਾਕੀ ਆਪਾਂ ਕਾਲੂ ਨੂੰ ਲੱਭਦੇ ਹਾਂ ਤੇ ਕਾਲੂ ਇੱਥੇ ਬੰਨਣਾ ਪੈਣਾ ਕਿਉਂਕਿ ਉਹਦੇ ਡਰ ਨਾਲ ਇਹ ਥੋੜ੍ਹਾ ਜਿਹਾ ਮਤਲਬ ਡਰਦੇ ਡੁਰਦੇ ਤਾਂ ਕਾ ਕਾਹਦੇ ਆ ਉਹਦੇ ਤੋਂ, ਪਰ ਥੋੜ੍ਹਾ ਬਹੁਤਾ ਭੌਂਕੀ ਜਾਂਦਾ ਉਹ, ਇਹਨਾਂ ਨੂੰ ਡਰ ਰਹਿੰਦਾ ਵੀ। ਚਲੋ ਬਾਕੀ ਦੇਖਦੇ ਹਾਂ, ਆਉਂਦੇ ਹਾਂ ਫਿਰ ਆਪਾਂ ਦੁਬਾਰਾ ਕੀ ਬਣਦਾ। ਬਾਕੀ ਵਲੌਗ ਵਧੀਆ ਲੱਗੇ ਤੇ ਵੀਡੀਓ ਤੇ ਲਾਈਕ ਤੇ ਸ਼ੇਅਰ ਵੀ ਰੋਜ਼ ਜ਼ਰੂਰ ਕਰ ਦਿਆ ਕਰੋ ਤੇ ਬਾਕੀ ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ, ਤੇ ਤਦ ਤੱਕ ਲਈ ਸਭ ਨੂੰ ਸਤਿ ਸ਼੍ਰੀ ਅਕਾਲ।